ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲੋ ਜੀ, ਬਹੁਤ ਹੀ ਖੁਸ਼ੀ ਵਾਲਾ ਅੱਜ ਦਿਨ ਆ ਜੀ। ਸੋ ਆਪਾਂ ਲੈਣਾ ਆ ਅੱਜ ਪਲਾਟ।
ਭਾਗਾਂ ਵਾਲਾ ਦਿਨ।
ਸੋ ਰੱਬ ਨੇ ਇੰਨੇ ਜੋਗੇ ਕਰ ਦਿੱਤਾ ਵੀ ਆਪਾਂ ਚੱਲੇ ਆ ਆਪਣਾ ਪਲਾਟ ਲੈਣ। ਤੇ ਸੋ ਅੱਜ ਜੋ ਵੀ ਆ ਪਲਾਟ ਦਾ ਬਿਆਨਾ ਬਿਊਨਾ ਜੋ ਵੀ ਹੁੰਦਾ, ਸਾਰਾ ਸਿਸਟਮ ਅੱਜ ਕਰਨਾ ਆ। ਸੋ ਤੁਹਾਡਾ ਸਾਰਿਆਂ ਦਾ ਧੰਨਵਾਦ, ਤੁਸੀਂ ਇੰਨੇ ਜਾਣਿਆਂ ਨੇ ਵਾਹਿਗੁਰੂ ਮੂਹਰੇ ਅਰਦਾਸਾਂ ਕੀਤੀਆਂ, ਕਾਫੀ ਜਾਣਿਆਂ ਨੇ ਮੈਸੇਜ ਕੀਤਾ ਵੀ ਰੱਬ ਤੁਹਾਡਾ ਘਰ ਜਲਦੀ ਜਲਦੀ ਬਣਾ ਦੇਵੇ। ਹੁਣ ਘਰ ਵੀ ਬਣ ਜਾਣਾ। ਸੋ ਪਲਾਟ ਤਾਂ ਫਾਈਨਲੀ ਹੋ ਗਿਆ ਆ ਰੈਡੀ। ਸੋ ਤੁਹਾਡਾ ਸਾਰਿਆਂ ਦਾ ਦਿਲੋਂ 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 ਧੰਨਵਾਦ। ਤੁਸੀਂ ਮੇਰੇ ਚਿਹਰੇ ਦੀ ਰੌਣਕ ਨੂੰ ਦੇਖ ਕੇ ਅੰਦਾਜ਼ਾ ਲਾ ਹੀ ਸਕਦੇ ਆ ਤੁਸੀਂ।
ਸਾਡੇ ਨਾ ਜਿਹੜੇ ਚਿਹਰੇ ਉਹ ਵੀ ਤੁਸੀਂ ਦੇਖ ਸਕਦੇ।
ਚਿਹਰੇ ਸਾਡੇ ਅਲੱਗ ਹੀ ਆ ਸੱਚੀ। 8 ਸਾਲਾਂ ਬਾਅਦ ਯਾਰ ਘਰ, ਕੱਲ ਮੈਂ ਕਿਹਾ ਵੀ ਸਾਰਿਆਂ ਨੂੰ 8 ਸਾਲਾਂ ਬਾਅਦ ਮਤਲਬ ਵੀ ਖੁਸ਼ੀ ਹੋਣੀ ਘਰ ਦੇ ਵਿੱਚ। ਤੇ ਸੋ ਤੁਸੀਂ ਸਾਰੇ ਜਾਣੇ ਹੁਣ ਬਲੌਗ ਨਾਲ ਬਣੇ ਰਹੋ ਤੇ ਤੁਸੀਂ ਦੇਖਿਓ ਸਾਰੇ ਜਾਣੇ, ਤੇ ਸਾਰੇ ਜਾਣੇ ਵਧਾਈਆਂ ਦਿਓ, ਵਧਾਈਆਂ ਦੇਣੀਆਂ ਬਣਦੀਆਂ ਆ। ਇਹ ਤਾਂ ਚੀਜ਼ ਦਾ ਇੰਤਜ਼ਾਰ ਸੀਗਾ। ਸੋ
ਸਾਰਿਆਂ ਨੇ ਬਹੁਤ ਹੀ ਰੱਬ ਅੱਗੇ ਅਰਦਾਸ
ਸਾਰਿਆਂ ਨੇ ਅਰਦਾਸਾਂ ਕੀਤੀਆਂ ਰੱਬ ਅੱਗੇ ਵੀ ਵੀਰੇ ਦਾ ਘਰ ਬਣ ਜੇ, ਘਰ ਬਣ ਜੇ। ਸੋ ਫਾਈਨਲੀ ਪਲਾਟ ਲੈ ਹੋ ਗਿਆ ਆ ਤੇ ਹੁਣ ਆਪਾਂ ਜਾਣਾ ਆ ਇੱਥੇ ਆਪਣੇ ਤਹਿਸੀਲ 'ਚ ਜਾਣਾ ਆ। ਤੇ ਉੱਥੇ ਜਾ ਕੇ ਫਿਰ ਆਪਾਂ ਸਾਰਾ ਜੋ ਵੀ ਆ ਘਰ ਦਾ ਸਾਰਾ ਸਿਸਟਮ ਆ, ਜੋ ਵੀ ਆ ਐਗਰੀਮੈਂਟ ਵਗੈਰਾ ਕਰਨਾ ਆ। ਸੋ ਤੁਸੀਂ ਸਾਰੇ ਜਾਣੇ ਇੱਦਾਂ ਹੀ ਪਿਆਰ ਕਰੋ, ਸਪੋਰਟ ਕਰੋ ਤੇ ਸਾਰੇ ਜਾਣੇ ਬਲੌਗ ਨਾਲ ਬਣੇ ਰਹੋ। ਤੇ ਚੱਲੇ ਆ ਆਪਾਂ ਹੁਣ, ਪਹਿਲਾਂ ਮਾੜੀ ਜਿਹੀ ਚਾਹ ਪੀ ਲਈਏ, ਚਾਹ ਪੀ ਕੇ ਫਿਰ ਆਪਾਂ ਜਾਣਾ ਪਲਾਟ ਵੱਲ। ਸਾਰੇ ਜਾਣੇ ਬਹੁਤ ਹੀ ਖੁਸ਼ ਆ। ਤੇ ਸੋ ਆਪਾਂ ਤੁਹਾਨੂੰ ਵੀ ਪਤਾ ਸਾਰਿਆਂ ਨੂੰ, ਆਪਾਂ ਪਹਿਲਾਂ ਆਪਣੀ YouTube family ਨੂੰ ਦੱਸੀਦਾ ਵੀ ਆਪਾਂ ਆਹ ਚੀਜ਼ ਲਈ ਆ, ਬਾਕੀ ਬਾਅਦ ਚ ਸਾਰਿਆਂ ਨੂੰ ਫੇਰ ਦੱਸੀਦਾ। ਪਹਿਲਾਂ ਆਪਾਂ YouTube ਤੇ ਸਾਰਿਆਂ ਨੂੰ ਦੱਸ ਦਈਦਾ ਵੀ ਇੱਦਾਂ ਇੱਦਾਂ ਗੱਲ ਆ, ਵੀ ਆਹ ਚੀਜ਼ ਆਪਾਂ ਲਿਆਂਦੀ ਆ ਇੱਦਾਂ ਇੱਦਾਂ ਨਾ। ਸੋ ਹੁਣ ਬਾਕੀ ਹੁਣ ਆਪਾਂ ਚੱਲੇ ਆ, ਪ੍ਰੀਤ ਹੁਣੀ ਸਾਰੇ ਜਣੇ ਘਰ ਰਹਿਣਗੇ ਤੇ ਮੈਂ ਜਾਵਾਂਗਾ ਉੱਥੇ। ਤੇ ਚਲੋ ਤੁਸੀਂ ਮਾੜਾ ਜਿਹਾ ਮੈਨੂੰ ਖਾਣ ਪੀਣ ਨੂੰ ਕੁਝ ਦਿਓ ਪਹਿਲਾਂ, ਤੇ ਫੇਰ ਮੈਂ ਜਾਂਦਾ ਆ। ਤੇ ਸਾਰੇ ਜਣੇ ਖੁਸ਼ ਰਹੋ, ਲੜਨਾ ਨਹੀਂ ਪਿੱਛੇ, ਠੀਕ ਆ? ਓਕੇ। ਮੈਂ ਕਿਹਾ ਅੱਗੇ ਲਓ ਤੁਸੀਂ ਪੈਸੇ ਆ ਲਓ, ਮੈਂ ਕਿਹਾ ਅੱਗੇ ਲਓ ਤੁਸੀਂ ਪੈਸੇ ਆ ਲਓ, ਏਦਾਂ ਕਰੋ।
ਹੈਲੋ।
ਕਿਰਨ ਬਾਲਾ ਦੇ ਚਿਹਰੇ ਤੇ ਖੁਸ਼ੀ।
ਆਂਟੀ ਕਹਿੰਦੀ ਕਾਕੇ ਬਹੁਤ ਰਾਜੀ ਖੁਸ਼ੀ ਰਹੋ।
ਲੈ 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 ਲੈ। ਓ ਜੀ ਬਾਬਿਓ, ਫਾਈਨਲੀ ਲਓ ਜੀ ਆਪਣਾ ਜਿਹੜਾ ਪਲਾਟ ਆ ਆਪਾਂ ਲੈ ਲਿਆ ਆ। ਤੇ ਸੋ ਬਹੁਤ ਖੁਸ਼ੀ ਹੋਈ ਆ। ਤੇ ਸਾਰੇ ਜਾਣੇ ਕਮੈਂਟ 'ਚ ਦੱਸਿਓ ਕਿਹਨੇ ਕਿਹਨੇ ਵੇਖਣਾ ਹੁਣ ਸਾਡਾ ਪਲਾਟ। ਸੋ ਆਪਾਂ ਤੁਹਾਨੂੰ ਸਾਰਿਆਂ ਨੂੰ ਦਿਖਾਵਾਂਗੇ, ਕਮੈਂਟ ਕਰਕੇ ਜਰੂਰ ਦੱਸਿਓ ਜਿਹੜਾ ਅਸੀਂ ਪਲਾਟ ਲਿਆ ਤੇ ਕਿਹਨੇ ਕਿਹਨੇ ਵੇਖਣਾ ਆ ਤੇ ਕਿਹਦਾ ਕਿਹਦਾ ਹੁਣ ਦਿਲ ਕਰਦਾ ਪਲਾਟ ਵੇਖਣ ਨੂੰ, ਸਾਰੇ ਜਾਣੇ ਜਰੂਰ ਦੱਸਿਓ। ਤੇ ਬਾਕੀ ਬਹੁਤ ਹੀ ਔਖੇ ਹੋ ਕੇ ਲਿਆ ਆ ਤੇ ਕਾਫੀ ਟਾਈਮ ਲੱਗ ਗਿਆ ਸੀਗਾ ਵੀ ਮਿਹਨਤ ਕਰਦਿਆਂ ਨੂੰ। ਤੇ ਬਾਕੀ ਤੇ ਕੀ ਹੁਣ ਮੈਂ ਕਵਾਂ?
ਸਪੋਰਟ ਦੇ ਨਾਲ।
ਬਾਕੀ ਯਾਰ ਵੀ ਹੌਸਲਾ।
ਹੌਸਲਾ।
ਤੇ ਬਾਕੀ ਕਿਸੇ ਨੇ ਨਹੀਂ ਬਾਂਹ ਫੜੀ ਪਹਿਲੀ।
ਆਹ ਦੇਖੋ ਵੀ ਦੋਨੇ ਜਣੇ। ਆ ਲੈ ਚੱਕੋ।
ਜੀ ਲੋ ਜੀ, ਜਿਹੜਾ ਮੌਸਮ ਆ ਬਹੁਤ ਵਧੀਆ ਆ ਤੇ ਸਬਜ਼ੀ ਵੇਚਣ ਦੇ ਆ। ਆਪਾਂ ਨੂੰ ਆਈ ਸੀ ਕਾਲ ਬਾਈ 1984 ਵਾਲੇ ਭਰਾ ਦੀ, ਉਹਨਾਂ ਨੇ ਆਪਾਂ ਨੂੰ ਬਹੁਤ ਹੀ ਵਧੀਆ ਐਪਰੀਸ਼ੀਏਟ ਕੀਤਾ। ਸੋ ਭਾਈ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਇੰਨਾ ਪਿਆਰ ਦਿੰਦੇ ਹੋ ਤੇ ਇੰਨੀ ਸਪੋਰਟ ਕਰਦੇ ਹੋ। ਆਪਣੇ ਭਾਈ 1984 ਵਾਲੇ ਦਾ ਬਹੁਤ ਬਹੁਤ ਧੰਨਵਾਦ। ਬਾਈ ਨੇ ਆਪਾਂ ਨੂੰ ਕਾਲ ਕੀਤੀ, ਕਹਿੰਦਾ ਵੀਰੇ ਬਹੁਤ ਵਧੀਆ ਲੱਗਾ ਕੰਮ ਕੀਤਾ, ਕੰਮ ਕਰਦਾ ਪਿਆ ਤੂੰ ਵੀ, ਮੈਂ ਤੇਰੇ ਵਲੌਗ ਵੇਖੇ ਤੇ ਐਦਾਂ ਵੀ ਮਤਲਬ ਭਾਈ ਕਹਿੰਦੇ ਵੀ ਕੰਮ ਕੁੰਮ ਵਧੀਆ ਦੀ ਨਜ਼ਾਰੇ ਲੈ, ਕੰਮ ਕਰ, ਵਧੀਆ ਕਰ, ਵੀ ਬਹੁਤ ਵਧੀਆ ਲੱਗਾ ਦੇਖ ਕੇ। ਆਪਾਂ ਸਬਜ਼ੀਆਂ ਲਾਈਆਂ ਹੋਈਆਂ, ਤੁਸੀਂ ਦੇਖ ਸਕਦੇ ਹੋ। ਆਹ ਆਪਣੀ ਰੇਹੜੀ ਆ ਸਬਜ਼ੀ ਦੀ, ਛੋਟੀ ਜਿਹੀ ਦੁਕਾਨ ਆਪਣੀ। ਤੁਸੀਂ ਸਾਰੇ ਜਣੇ ਸਪੋਰਟ ਕਰਿਆ ਕਰੋ, ਪੰਜਾਬੀ ਭਰਾ ਆਪਣੇ, ਪੰਜਾਬੀ ਭੈਣਾਂ ਆਪਣੀਆਂ, ਆਪਣਾ ਸਾਥ ਦਿਓ, ਤੁਹਾਡੇ ਸਾਥ ਦੀ ਬਹੁਤ ਲੋੜ ਆ। ਤੇ ਸਬਜ਼ੀ ਲੈਣ ਆਓ ਤੇ ਆਪਾਂ ਸਬਜ਼ੀ ਉਸ ਹਿਸਾਬ ਨਾਲ ਲਿਆਈ ਦੀ ਆ ਵੀ ਮਤਲਬ ਆਪਣੀ ਹੁਣ ਗੱਲਬਾਤ ਇੱਦਾਂ ਆ ਵੀ ਆਪਾਂ ਨੂੰ ਦੋ ਚਾਰ ਇੱਦਾਂ ਦੇ ਡੀਲਰ ਟੱਕਰੇ ਜਿਨ੍ਹਾਂ ਨੇ ਸਬਜ਼ੀਆਂ ਘਰੇ ਲਾਈਆਂ ਹੋਈਆਂ, ਆਪਾਂ ਉਹਨਾਂ ਤੋਂ 5-5 ਕਿਲੋ ਡੇਲੀ ਤੋੜਦੇ ਉਹ। ਆਹ ਦੇਖੋ ਸ਼ਿਮਲਾ ਮਿਰਚ, ਸ਼ਿਮਲਾ ਮਿਰਚ ਤਾਜ਼ੀ ਆ, ਸਵੇਰੇ ਤੋੜੀ ਆ, ਤੋੜ ਕੇ ਆਪਾਂ ਸਿੱਧੇ ਖੇਤਾਂ ਚੋਂ ਲਿਆਂਦੀ ਤੋੜ ਕੇ। ਇੱਧਰ ਆ ਬਤਾਊਂ, ਬੈਂਗਣ, ਬੈਂਗਣ, ਬਤਾਊਂ, ਕਰੇਲੇ, ਸਾਰਾ ਕੁਝ। ਗਾਜਰਾਂ ਦੇਖੋ ਤਾਜ਼ੀਆਂ, ਠੀਕ ਆ ਜੀ। ਇੱਧਰੋਂ ਭਿੰਡੀਆਂ ਤੇ ਗੋਭੀ ਵੀ ਸਵੇਰੇ ਤਾਜ਼ੀ ਤੋੜੀ ਗੋਭੀ। ਤੇ ਇੱਧਰੋਂ ਆਪਣੀਆਂ ਆਹ ਬੈਂਗਣ, ਮਾਮਾ ਬੈਂਗਣ ਹੀ ਕਹਿੰਦੇ ਇਹਨੂੰ, ਬੈਂਗਣ, ਛੋਟੇ ਬੈਂਗਣ ਤੇ ਕਰੇਲੇ ਤੇ ਸ਼ਿਮਲਾ ਮਿਰਚ। ਇਹ ਸਾਰੀਆਂ ਸਬਜ਼ੀਆਂ ਸਵੇਰੇ ਤਾਜ਼ੀਆਂ ਤੋੜੀਆਂ, 5-5 ਕਿਲੋ ਸਵੇਰੇ ਤੜਕੇ ਲਿਆਂਦੀਆਂ ਤਾਜ਼ੀਆਂ ਹੀ। ਵੀ ਮਤਲਬ 2 ਦਿਨ ਵੀ, ਮਤਲਬ 3 ਦਿਨ ਵੀ ਪਈਆਂ ਰਹਿਣ ਨਾ, ਇਹ ਖਰਾਬ ਨਹੀਂ ਹੋਣਗੀਆਂ, ਐਦਾਂ ਹੀ ਰਹਿਣਗੀਆਂ। ਥੋੜ੍ਹਾ ਮੋਟਾ ਫਰਕ ਪੈ ਜਾਊਗਾ, ਅੱਵਲ ਤਾਂ ਇੱਕ ਦਿਨ 'ਚ ਵਿਕ ਜਾਂਦੀਆਂ ਆ, ਇੱਕ ਦਿਨ 'ਚ ਨਿਕਲ ਜਾਂਦਾ ਮਿੰਟੋ ਮਿੰਟ, ਹਨਾ। ਸੋ ਸਾਰੇ ਜਣੇ ਆਓ, ਸਪੋਰਟ ਕਰਿਆ ਕਰੋ, ਤੁਹਾਡੇ ਸਪੋਰਟ ਦੀ ਬਹੁਤ ਆਪਾਂ ਨੂੰ ਲੋੜ ਆ ਜੀ। ਲੋ ਜੀ, ਲੋ ਜੀ, ਲੋ ਜੀ, ਲੋ ਜੀ, ਚਾਏ, ਆਪੋ ਆਪਣੀ ਚਾਏ।
ਲਿਆਓ ਜੀ।
ਚਾਹ ਪੀ ਲਓ ਮਾਮਾ ਜੀ, ਆ ਲਓ। ਲੋ ਚਾਹ ਲੈ ਲਓ ਜੀ।
ਉਹ ਦੂਜੀ ਲੈਣਾ ਆਪਣੀ।
ਹੈਂ?
ਤੇਰੇ ਲਈ।
ਮੈਂ ਲੈ ਲੈਣੀ ਆ, ਤੁਸੀਂ ਪੀਓ। ਮੈਂ ਤਾਂ ਸਬਜ਼ੀ ਸੁਬਜ਼ੀ ਵਾਲਾ ਹੁੰਦਾ, ਮੈਨੂੰ ਹੁੰਦਾ ਵੀ ਸਬਜ਼ੀ ਮੇਰੀ ਵਿਕ ਜਾਵੇ, ਖਰਾਬ ਨਾ ਹੋਵੇ ਯਾਰ। ਅੱਗੇ ਆਪਾਂ ਵੀ ਉਸ ਹਿਸਾਬ ਨਾਲ ਥੋੜ੍ਹੀ ਥੋੜ੍ਹੀ ਉੱਦਾਂ ਤਾਂ ਲਿਆਈ ਦੀ ਆ, ਪਰ ਫਿਰ ਵੀ ਹੁੰਦਾ ਯਾਰ ਵਿਕ ਜਾਵੇ, ਹਨਾ। ਕੀ ਹੋਇਆ?
ਗੁੱਡ ਮਾਰਨਿੰਗ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ। I hope ਤੁਸੀਂ ਸਾਰਿਆਂ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। So welcome back to my YouTube channel. So ਅੱਜ ਦਾ ਵਲੌਗ ਬਹੁਤ ਹੀ ਸ਼ਾਨਦਾਰ ਵਲੌਗ ਆ, ਬਹੁਤ ਹੀ ਸੋਹਣਾ ਵਲੌਗ ਆ। ਤੁਸੀਂ, ਮੈਂ ਕਹਿੰਦੀ ਆ, ਬਹੁਤ ਹੀ ਜ਼ਿਆਦਾ ਐਕਸਾਈਟਡ ਹੋਵੋਗੇ ਕਿ ਅੱਜ ਦਾ ਵਲੌਗ ਕੀ ਆ। ਤੇ ਸੋ ਆਪਾਂ ਤੁਹਾਨੂੰ ਟਾਈਮ ਦੇ ਨਾਲ ਸਭ ਕੁਝ ਦੱਸਾਂਗੇ। ਤੇ ਹੁਣ ਸਵੇਰ ਦਾ ਸਾਡਾ ਬਹੁਤ ਜ਼ਿਆਦਾ ਮੂਡ ਆਫ ਸੀਗਾ, ਹੁਣ ਥੋੜਾ ਸੈੱਟ ਹੋਇਆ ਹੈ, ਸਹੀ ਹੋਇਆ ਆ, ਕਿਉਂਕਿ ਬਹੁਤ ਜ਼ਿਆਦਾ ਟੈਨਸ਼ਨ ਸੀਗੀ ਇੱਕ ਚੀਜ਼ ਦੀ। ਤੇ ਬਾਕੀ ਹੁਣ ਠੀਕ ਆ, ਸਭ ਕੁਝ ਸਹੀ ਆ। ਤੇ ਬਾਕੀ ਹੁਣ ਆਪਾਂ ਕਰਨ ਦਾ ਕੰਮ ਘਰ ਦਾ, ਕਿਉਂਕਿ ਬਹੁਤ ਜ਼ਿਆਦਾ ਰਾਤ ਦਾ ਖਲਾਰਾ, ਮੀਂਹ ਹਨੇਰੀ ਬਹੁਤ ਜ਼ਿਆਦਾ ਚੱਲਣ ਡਈ ਸੀਗੀ। ਤੇ ਤੁਹਾਨੂੰ ਵੀ ਪਤਾ ਹੀ ਆ ਕਿ ਰਸੋਈਆਂ ਰਸਾਈਆਂ ਦਾ ਹਾਲ, ਕਮਰਿਆਂ ਦਾ ਹਾਲ ਕੀ ਹੋ ਚੁੱਕਾ ਹੋਣਾ। ਜਿਨ੍ਹਾਂ ਦੇ ਘਰੇ ਸਾਰਾ ਓਪਨ ਆ, ਉਹਨਾਂ ਦੇ ਘਰ 'ਚ ਤਾਂ ਇਦਾਂ ਹੀ ਹੋਇਆ ਹੋਊਗਾ, ਬਿਲਕੁਲ ਸੇਮ ਜਿਵੇਂ ਮੇਰੇ ਘਰ ਹੋਇਆ ਆ। ਸੋ ਜਿਹੜਾ ਬਹੁਤ ਜ਼ਿਆਦਾ ਕਾਲੋ ਕਾਲੋ ਹੋ ਗਈ ਆ ਕਮਰਿਆਂ 'ਚ। ਤੇ ਮੀਂਹ ਤੋਂ ਮੈਨੂੰ ਬਹੁਤ ਡਰ ਲੱਗਦਾ, ਮੀਂਹ ਹਨੇਰੀ ਤੋਂ ਬਹੁਤ ਜ਼ਿਆਦਾ ਡਰ ਲੱਗਦਾ ਆ। ਤੇ ਰਾਤੀ ਮੀਂਹ ਹਨੇਰੀ ਬਹੁਤ ਹੀ ਜ਼ਿਆਦਾ ਚੱਲਦੀ ਸੀਗੀ, ਬਹੁਤ ਜ਼ਿਆਦਾ। ਕਹਿੰਦੇ ਰਾਤ ਜਿਹੜੀਆਂ ਸਾਡੀਆਂ, ਸਾਨੂੰ ਤਾਂ ਪਤਾ ਹੀ ਨਹੀਂ ਲੱਗਾ ਰਾਤ। ਪਹਿਲਾਂ ਤਾਂ ਰਾਤੀ ਚੇਅਰਾਂ ਵਗੈਰਾ ਸਾਰਾ ਕੁਝ ਭਿੱਜ ਭੁੱਜ ਗਈਆਂ ਆ, ਬਾਹਰ ਪਈਆਂ। ਸੋ ਹੁਣ ਆਪਾਂ ਸਵੇਰ ਦਾ ਕੰਮ ਜਿਹੜਾ ਤੁਹਾਨੂੰ ਪਤਾ ਹੀ ਹੈ ਕਿ ਆਪਣਾ ਕੰਮ ਜਿਹੜਾ ਆ ਉਹ ਆਪਾਂ ਸਵੇਰ ਦਾ ਬਾਹਰ ਲਾਇਆ ਹੋਇਆ ਆ ਸਬਜ਼ੀ ਦਾ। ਤੇ ਇੱਥੇ ਬੈਠਦੀ ਆ, ਜਦੋਂ ਕੋਈ ਕਸਟਮਰ ਆਂਦਾ ਫਿਰ ਮੈਂ ਬਾਹਰ ਚਲ ਜਾਂਦੀ ਆ, ਫਿਰ ਅੰਦਰ ਤਾਂ ਤੁਹਾਨੂੰ ਪਤਾ ਕੰਮ ਵੀ ਜ਼ਰੂਰੀ ਆ। ਸੋ ਪਹਿਲਾਂ ਕੰਮ ਕੁਮ ਕਰਕੇ, ਕਿਚਨ ਦਾ ਕੰਮ ਜਿਹੜਾ ਬਹੁਤ ਜ਼ਿਆਦਾ ਸੀਗਾ, ਇੱਥੇ ਤਾਂ ਬਹੁਤ ਜ਼ਿਆਦਾ ਖਲਾਰਾ ਪੈ ਚੁੱਕਾ ਆ। ਤੇ ਹੁਣ ਖਲਾਰਾ ਜਿਹੜਾ ਸਾਂਭਣਾ ਪੈਣਾ ਬਹੁਤ ਔਖਾ ਤੁਹਾਨੂੰ, ਬਹੁਤ ਜ਼ਿਆਦਾ ਬੁਰਾ ਹਾਲ ਆ। ਕਿਚਨ 'ਚ ਤਾਂ ਕਾਲੋ ਕਾਲੋ ਹੀ ਹੋ ਚੁੱਕੀ ਆ ਇੱਥੇ। ਬਾਬਾ ਜੀ ਅੱਗੇ ਅੱਜ ਇੱਕ ਅਰਦਾਸ ਕਰੋ ਕਿ ਜਿਹੜਾ ਸਾਡਾ ਕੰਮ ਆ ਉਹ ਬਣ ਜਾਵੇ ਤੇ ਫਿਰ ਆਪਾਂ ਤੁਹਾਨੂੰ ਜਲਦੀ ਖੁਸ਼ਖਬਰੀ ਦਵਾਂਗੇ। ਵਿਕਰਮ ਬਹੁਤ ਜ਼ਿਆਦਾ ਐਕਸਾਈਟਡ ਆ, ਬਹੁਤ ਜ਼ਿਆਦਾ। ਤੇ ਸਾਡਾ ਤਾਂ ਨਿੰਬੂ ਪਾਣੀ ਵੀ ਰਹਿ ਗਿਆ। ਮੰਨ ਲਓ ਵੀ ਸਾਡੇ ਨਿੰਬੂ ਪਾਣੀ ਇੰਨਾ ਕੁ ਜ਼ਿਆਦਾ ਬਣਦਾ ਆ ਕਿ ਕਹਿੰਦੇ ਦੂਏ ਦਿਨ ਖੰਡ ਖਤਮ ਹੋਈ ਰਹਿੰਦੀ, ਦੂਏ ਦਿਨ।
ਰਸੋਈ 'ਚ ਤੁਸੀਂ ਹਾਲ ਦਿਖਾਵਾਂ ਤੁਹਾਨੂੰ ਕੀ ਹੋ ਗਿਆ। ਆਹ ਹਾਲ ਹੋ ਗਿਆ। ਕੋ ਬਨਾ ਕੋ ਬਨਾਨਾ ਨਹੀਂ, ਕੋ ਬਨਾਨਾ।
ਮਾਮਾ। ਖਲੋ ਖਲੋ।
ਖੋਲੋ, ਖਾਣਾ ਆ, ਠੀਕ ਹੈ? ਸਾਰੇ ਖਾ ਲਓ, ਨਹੀਂ ਤਾਂ ਭੂਖ ਲੈ ਜਾਊਗਾ।
ਵਿੱਚ।
ਇਹਦੇ ਵਿੱਚ ਨਹੀਂ ਪੈਣਾ।
ਵਿੱਚ।
ਨੋ।
ਵਿੱਚ।
ਨਹੀਂ ਪਤਾ, ਗੰਦਾ ਆ।
ਵਿੱਚ।
ਆ ਲਓ, ਖਾ ਲਓ, ਤੋੜ ਕੇ ਖਾ ਲਓ ਇਹਨੂੰ, ਠੀਕ ਹੈ? ਸਾਰੇ ਇਹਨੂੰ। ਅੱਜ ਮੌਸਮ ਸਹੀ ਹੈ ਨਾ ਅੱਜ?
ਹਾਂ, ਮੰਮਾ, ਮੈਨੂੰ ਵੀ ਦੇ ਦੇ।
ਮੈਨੂੰ ਤਾਂ ਦਾਦੀ ਨੂੰ ਵੀ ਦੇ ਦੇ। ਦਰੀਆਂ ਚ ਨਹੀਂ ਪੈਣੀ।
ਖਲੋ।
ਆਪਣੇ ਜੋਗਾ ਰਹਿ।
ਖਾ ਲਓ, ਖਾ ਲਓ। ਮੈਨੂੰ ਉਧਰੋਂ ਧਿਆਨ ਨਾਲ, ਠੀਕ ਆ? ਬੋਤਲ ਚ ਨਹੀਂ, ਨਹੀਂ ਗੰਦਾ ਹੋ ਜਾਊਗਾ ਸਾਰਾ ਹੀ। ਮੈਨੂੰ ਤਾਂ ਸੌਂਦਾ ਨਹੀਂ, ਇੱਕ ਵਾਰੀ ਗੰਦਾ ਹੋ ਜਾਣਾ। ਨਹੀਂ ਹੋਣਾ, ਖਾ ਲਾ ਉਹਨੂੰ।
ਇਹ 'ਚ ਨਾ ਪਾਏ।
ਓਏ, ਭੂਤ ਨੇ ਲੈ ਜਾਣਾ, ਭੂਤ ਨੇ ਲੈ ਜਾਣਾ। ਖਾ ਲਾ, ਖਾ ਲਾ, ਖਾ ਲਾ ਜਲਦੀ। ਹਾਂ, ਏਦਾਂ ਮੈਨੂੰ ਏਦਾਂ, ਠੀਕ ਆ?
ਠੀਕ ਠੀਕ।
ਜਦੋਂ ਵੀ ਦੁੱਧ ਪੀਣਾ, ਕੋਗੇ ਪੀਣਾ, ਤੈਨੂੰ ਦੱਸਤਾ ਮੈਂ। ਮੱਖੀਆਂ ਪੈਂਦੀਆਂ ਉੱਪਰ, ਮੱਖੀਆਂ ਪੈਂਦੀਆਂ ਆ, ਠੀਕ ਆ?
ਹੋਰ ਉਹ ਆ ਵੀ, ਉਹ ਤਾਂ ਚੱਲ ਵੀ ਗਏ।
ਹਾਂ ਵੀ ਚੱਲ ਵੀ ਗਿਆ ਨੰਨੂ।
ਚੱਲ ਵੀ ਗਏ। ਨੰਨੂ ਬਾਅਦ ਚ ਚੇਤਾ ਆਇਆ।
ਨੰਨੂ ਆਪਣੀਆਂ ਵੀ ਮਾਰਦਾ ਰਹਿੰਦਾ।
ਨੰਨੂ ਬਾਅਦ ਚ ਚੇਤਾ ਆਇਆ ਤੈਨੂੰ। ਹੂੰ।
ਮਾਮਾ ਕਹਿੰਦਾ ਮੈਂ ਸਵੇਰੇ ਬੱਸ ਰੋਕੀ ਹੈ। ਮਾਮਾ, ਬੱਸ ਰੋਕੀ, ਕੀ ਹੋਇਆ?
ਹਾਂ। ਉਹ ਬੱਸ ਰੋਕਤੀ, ਫੇਰ ਮੈਨੂੰ ਚੇਤਾ ਆ ਗਿਆ। ਮੈਂ ਕਿਹਾ ਉਹ ਕਹਿਣਾ ਤਾਂ ਦੌੜ ਗਿਆ ਮਾਮਾ। ਮੈਂ ਫੇਰ ਉਹ ਮੈਂ ਕਿਹਾ ਭਰਾਵਾ ਜਾ, ਮੈਂ ਕਿਹਾ ਦੂਜੇ ਗੇੜੇ ਚ ਆ ਦੂਜਾ ਵੀ ਲੈ ਕੇ ਲੰਘ ਗਿਆ ਉਹ।
ਆ ਮੁੰਦੀ ਚਾਂਦੀ ਦੀ। ਇਹ ਕਾਹਦੀ ਮੱਛੀ ਦੀ ਮੱਛੀ ਮੱਛੀ ਆ।
ਆਹੋ, ਉਹ ਦਿੱਤੀ ਹੋਣੀ ਆ ਤਾਂ ਬਰਾਏ ਦਿੱਤਾ ਹੋਣਾ।
ਰੀਸ ਕੌਣ ਕਰੂ ਮਾਮਾ ਦੀ ਜੱਟ ਦੀ।
ਹਾਂ।
ਚਾਂਦੀ ਮੁੰਦੀ ਲੈਣ ਆਉਂਦੀ।
What happened? ਇਹ ਕੌਣ ਹੈ? ਜੀ ਵੀ ਗੱਲ ਹੈਗੀ ਇਦਾਂ, ਕਹਿੰਦੇ ਆ ਕਿ ਅੱਜ ਮੌਸਮ ਠੀਕ ਆ, ਨਾ ਇੰਨੀ ਧੁੱਪ ਆ, ਨਾ ਇੰਨੀ ਗਰਮੀ ਆ, ਸੋ ਵਧੀਆ ਆ, ਮੌਸਮ ਠੀਕ ਆ। ਤੇ ਫਿਰ ਵੀ ਅਸੀਂ ਕਿਹਾ ਵੀ ਸਾਡਾ ਨਿੰਬੂ ਪਾਣੀ ਪੀਣਾ ਬਣਦਾ ਆ, ਨਿੰਬੂ ਪਾਣੀ ਪੀ ਲਈਏ। ਪਿਆਸ ਲੱਗਦੀ ਪਈ ਬਾਰ-ਬਾਰ। ਜੀ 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 ਜੀ। 1:30 ਵੱਜ ਗਏ। ਹਾਂਜੀ ਜੀ, ਆਪਾਂ ਹੁਣ, ਹਾਂਜੀ,
ਟਿੱਬੂ ਪਾਣੀ
ਦਿੱਬੂ ਪਾਣੀ ਪੀਣਾ। ਫੋਨ ਆਇਆ, ਫੋਨ ਪਾਪਾ ਦਾ ਆਇਆ, ਪਾਪਾ ਦਾ ਆਇਆ ਫੋਨ।
ਹਾਂ। ਗਾਡ।
ਹੈ?
ਗਾਡ।
ਗੱਲ ਕਰਾਂ?
ਬਹੁਤ ਸ਼ੈਤਾਨ ਆ ਬਾਈ। ਹੁਣ ਆਪਾਂ ਖੰਡ ਘੋਲੀਏ। ਖੰਡ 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 ਖੰਡ। ਮੈਨੂੰ ਪਾਣੀ ਦਿਓ।
ਖਾਦਾਨੀ।
ਨਿੰਬੂ ਪਾਣੀ ਨਹੀਂ ਪੀਣਾ? ਬਸ ਫਿਰ ਨਿੰਬੂ ਪਾਣੀ, ਪਹਿਲਾਂ ਨਿੰਬੂ ਪਾਣੀ ਪੀਓ, ਠੀਕ ਆ?
ਖਾਦਾ। ਖਾਦਾਨੀ।
ਖੰਡ ਮੰਨੂ ਇੰਨੀ ਨਹੀਂ ਖਾਈਦੀ ਜਿੰਨੀ ਤੂੰ ਖਾਣਾ ਪੁੱਤ। ਓਕੇ,
ਖਾਦਾਨੀ।
ਖੰਡ ਨਹੀਂ ਖਾਣੀ। ਹਾਂਜੀ,
ਦੁੱਧ
ਹਾਂ, ਚਲੋ ਵੀ ਆਪਾਂ ਬਣਾ ਲਈਏ ਨਿੰਬੂ ਪਾਣੀ। ਸੋ ਨਿੰਬੂ ਪਾਣੀ 'ਚ ਪਹਿਲਾਂ ਆਪਾਂ ਥੋੜ੍ਹਾ ਜਿਹਾ ਫਿਲਟਰ ਦਾ ਪਾਣੀ ਪਾ ਲਾਂਗੇ, ਫਿਰ ਆਪਾਂ ਚੰਗੀ ਤਰ੍ਹਾਂ ਇਹਨੂੰ ਘੋਲਾਂਗੇ, ਘੋਲ ਕੇ ਘੋਲ ਕੇ ਘੋਲ ਕੇ। ਮੰਨੂ, ਮੈਂ ਆਪੇ ਦਊਂਗੀ, ਤੂੰ ਸਾਰੀ ਕੱਢ ਦੇਣੀ। ਜਾ ਬਾਹਰ ਤੁਹਾਡੀ ਕੌਲੀ ਪਈ, ਲੈ ਕੇ ਆਓ ਭੱਜ ਕੇ। ਉਹ ਤੇ ਪਈ ਤੁਹਾਡੀ ਚਮਚਾ ਵੀ ਪਿਆ ਛੋਟਾ।
ਬਾਉ ਕਿੰਨੇ।
ਮੰਨੂ, ਮੈਂ ਨਿੰਬੂ ਦੇ ਫਿਰ ਉਹ ਨਹੀਂ ਦੇਣੀ, ਨਿੰਬੂ ਪਾਣੀ ਨਹੀਂ ਦੇਣਾ ਫਿਰ।
ਖਾਦਾਨੀ।
ਆਹੋ, ਤੇਰੀ ਬਾਹਰ ਖੰਡ ਪਈ ਉੱਥੇ, ਜਾ ਲੈ ਕੇ ਆ।
ਖਾਦਾਨੀ।
ਤੇਰਾ ਉੱਥੇ ਚਮਚ ਵੀ ਪਿਆ ਛੋਟਾ ਜਿਹਾ, ਜਾ ਲੈ ਕੇ ਆ ਉੱਥੋਂ।
ਖਾਦਾ। ਖਾਦਾ।
ਉਹ ਚ ਖੰਡ ਪਾ ਕੇ ਦਿੰਨੀ ਆ, ਜਾ ਲੈ ਕੇ ਆ ਫਿਰ।
ਖਾਦਾ।
ਜਾ ਉੱਥੇ ਖੰਡ ਪਾ ਕੇ ਦਿੰਨੀ, ਜਾ ਲੈ ਕੇ ਆ। ਠੀਕ ਆ, ਜਾ ਮੇਰਾ ਪੁੱਤ।
ਖਾਦਾਨੀ। ਖਾਦਾਨੀ।
ਮੈਨੂੰ ਸਾਡਾ ਇੰਨੀ ਜ਼ਿਆਦਾ ਜਿੱਦ ਕਰਦਾ ਨਾ, ਫੇਰ ਦਿਲ ਕਰਦਾ ਇਹਨੂੰ ਸਕੂਲੇ ਭੇਜੀਏ ਹੁਣ।
ਖਾਦਾਨੀ। ਖਾ ਕੁੱਕਰੇ।
ਕੀ ਕੀ ਦਵਾਂ?
ਕੁੱਕਰੇ। ਕੁੱਕਰੇ।
ਕੁਰਕੁਰੇ?
ਹਾਂ।
ਉਹ ਕਿੱਥੇ? ਹਾਂ, ਕੀ ਹੁੰਦਾ? ਬੋਲੋ ਮੰਮਾ।
ਮਾ।
ਵਾਹਿਗੁਰੂ।
ਆਤੀ।
ਚੱਲ ਮੈਨੂੰ, ਚੱਲ ਸਾਰਿਆਂ ਨੂੰ ਵਾਹਿਗੁਰੂ ਸਤਨਾਮ ਸੁਣਾ।
ਕੁੱਕਰੇ। ਕੁੱਕਰੇ।
ਚਲੋ 1 2 ਸੁਣਾ ਦੋ ਫਿਰ।
ਕੁੱਕੇ। ਕੁੱਕਰੇ।
ਹਾਂਜੀ। ਵੀ ਨਿੰਬੂ ਪਾਣੀ ਜਿਹੜਾ ਹੋ ਗਿਆ ਸੀ ਬਣ ਕੇ ਰੈਡੀ ਰੈਡੀ ਸ਼ੈਡੀ, ਤੇ ਮੰਨੂ ਸਾਡਾ ਜਿਹੜਾ ਖੇਡਦਾ ਪਿਆ ਆ। ਹੁਣ ਜਿਹੜਾ ਨਿੰਬੂ ਪਾਣੀ ਉਹ ਆਪਾਂ ਚੈੱਕ ਕਰ ਲਈਏ ਪੀ ਕੇ ਕਿ ਕਿੱਦਾਂ ਦਾ ਬਣਿਆ ਆ। ਆਪਾਂ ਪੀ ਕੇ ਚੈੱਕ ਕਰਦੇ ਆ।
ਆ ਹਨੀ।
ਯਮੀ।
ਹਾਂ, ਤੱਕੀ ਹਨੀ।
ਹੋਰ ਰੋਟੀ ਖਾਣੀ ਆ?
ਹਾਂ।
ਦਿੰਨੀ ਆ ਪੁੱਤ। ਮੰਮਾ ਨੂੰ ਕਦੀ ਵੀ ਹਾਂ ਨਹੀਂ ਬੋਲਣਾ, ਓਕੇ? ਮੰਮਾ ਨੂੰ ਕਦੀ ਵੀ ਹਾਂ ਨਹੀਂ ਬੋਲਣਾ, ਹਾਂਜੀ ਬੋਲਣਾ, ਓਕੇ?
ਹਾਤੀ।
ਹਾਂਜੀ। ਮੈਂ ਕੁੱਟੂ ਬਹੁਤ ਨਹੀਂ ਤਾਂ।
ਕੁੱਟੂ।
ਹਾਂਜੀ ਕਹ ਮੰਮਾ ਹਾਂਜੀ।
ਬੀ ਬੀ।
ਆ ਜਾਓ ਹੁਣ, ਕੁੰਡਾ ਖੋਲੋ ਜਲਦੀ। ਮੰਨੂ, ਜਾਂ ਕੁੰਡਾ ਖੋਲ ਦੋ, ਮੇਰੀ ਇਹ ਚੁੰਨੀ ਲਾ ਦੋ ਕਮਰੇ ਚੋਂ। ਮੰਨੂ ਪਲੀਜ਼
ਬੀ।
ਪਲੀਜ਼।
ਉਹ ਚੁੰਨੀ ਲਿਆ, ਉਹ ਤੇ ਪਈ ਅੰਦਰ।
ਟੱਟੀ।
ਰੋਟੀ ਇੱਥੇ ਰੱਖ ਦੇ। ਮਾਮਾ ਜੀ, ਕਿੱਦਾਂ ਦਾ ਲੱਗਾ ਨਿੰਬੂ ਪਾਣੀ?
ਬਹੁਤ ਵਧੀਆ।
ਮੇਰੇ ਕੀੜੀਆਂ ਚੜ ਗਈਆਂ। ਕੀੜੀ।
ਤੁਹਾਨੂੰ ਕਿੱਦਾਂ ਲੱਗਾ ਨਿੰਬੂ ਪਾਣੀ?
ਮੈਂ ਇਹ ਪੀਤਾ ਹੀ ਨਹੀਂ, ਪੀਣ ਲੱਗੀ।
ਆ ਲੈ, ਚੁੰਨੀ ਦਾ ਕਿਤੇ ਲਮਕਾ ਕੇ ਆਇਆ ਜੀ ਹੁਣ ਪਾਣੀ।
ਮੰਨੂ, ਮੰਨੂ, ਧਿਆਨ ਨਾਲ, ਚੁੰਨੀ, ਚੁੰਨੀ।
ਇੱਧਰ ਦੇ, ਇੱਧਰ ਦੇ, ਇੱਧਰ।
ਨਹੀਂ ਸਵਾਦ ਆ। ਇਹ ਮੁੰਡਾ ਪਾਣੀ।
ਆਏ ਚੰਗੀ ਹੋ ਗਈ।
ਚੁੰਨੀ ਮੇਰੀ ਗੰਦੀ ਕਰਤੀ ਤੂੰ, ਚੁੰਨੀ ਮੇਰੀ ਗੰਦੀ ਕਰਤੀ। ਹੁਣ ਨਿੰਬੂ ਪਾਣੀ ਪੀਣਾ ਕਿ ਰੋਟੀ? ਮੈਨੂੰ ਬੋਲੋ ਹੈਲੋ ਪਾਪਾ। ਮੈਨੂੰ ਹੈਲੋ ਪੁੱਛੋ। ਫੋਨ ਲੱਗ ਗਿਆ। ਮੈਨੂੰ ਹੈਲੋ। ਮਨਵੀਰ, ਆ ਦੇ ਫੋਨ। ਨੰਨੂ, ਇਹ ਧੁੱਪ ਆ ਚੁੱਕੀ ਆ ਬਾਹਰ, ਸੋ ਇਸ ਕਰਕੇ ਹੁਣ ਸਾਡਾ ਬਹੁਤ ਜ਼ਿਆਦਾ ਔਖਾ ਆ। ਤੇ ਹੁਣ ਆਪਾਂ ਨਹੀਂ, ਓਦਾਂ ਹਵਾ ਵਗਦੀ ਠੀਕ ਆ।
ਉਹਦਾ ਹਵਾ ਵਗਦੀ ਹੈ।
ਹੁਣ ਅਸੀਂ ਇੱਧਰ ਲੈ ਕੇ ਜਾਣੀ ਆ, ਉੱਧਰਲੀ ਸਾਈਡ ਸਬਜ਼ੀ ਲੈ ਲੈਣੀ ਆ ਅਸੀਂ, ਉੱਧਰਲੀ ਸਾਈਡ ਜਿੱਥੇ ਤੁਹਾਨੂੰ ਪਤਾ ਕਿ ਆਪਾਂ ਕੱਲ ਸਫਾਈ ਕੀਤੀ ਹੋਈ ਆ। ਸੋ ਇਸ ਕਰਕੇ ਹੁਣ ਆਪਾਂ ਉੱਧਰ ਨੂੰ ਸਬਜ਼ੀ ਲੈ ਜਾਣੀ ਆ, ਧੁੱਪ ਲਾਉਣੀ ਆ। ਤੇ ਬਾਕੀ ਵਿਕਰਮ ਹੁਣੀ ਅੱਜ ਥੋੜਾ ਜਿਹਾ ਬਿਜ਼ੀ ਆ ਤੇ ਇਸ ਕਰਕੇ ਉਹ ਨਹੀਂ ਵਲੌਗ ਦੇ ਵਿੱਚ ਆ ਰਹੇ ਤੇ ਵਲੌਗ ਦੇ ਵਿੱਚ ਨਹੀਂ ਆ ਹੋਣ ਡਿਆ ਕਿਉਂਕਿ ਉਹ ਬਹੁਤ ਜ਼ਿਆਦਾ ਬਿਜ਼ੀ ਆ, ਤਾਂ ਨੱਠ ਭਜਾਈ ਜ਼ਿਆਦਾ ਆ।
ਸਾਡੇ ਨਾਲ ਭਜਾਈ ਜਾ।
ਤੇ ਜਦੋਂ ਆਉਂਦੇ ਆ ਆਪਾਂ ਤੁਹਾਡੇ ਨਾਲ ਗੱਲਬਾਤ ਕਰਾਉਂਦੇ ਉਹਨਾਂ ਦੀ ਤੇ ਨਮਸਕਾਰ ਕਰਵਾਉਂਦੇ ਆ। ਤੇ
ਸਾਡੀਆਂ ਸਬਜ਼ੀਆਂ ਵੀ ਦੇਣੀਆਂ ਆਈਆਂ ਨੇ।
ਆ ਸਾਡੀਆਂ ਸਬਜ਼ੀਆਂ ਕਹਿੰਦੀਆਂ ਨੇ ਹਾਏ ਮੈਂ ਥੱਕ ਗਈ ਧੁੱਪੇ, ਪਰ ਧੁੱਪ ਨਹੀਂ ਹੈਗੀ ਨਾ, ਠੰਡਾ ਜਿਹਾ ਹੈਗਾ ਓਦਾਂ,
ਸੇਕ ਨਹੀਂ। ਐਵੇਂ ਮਾੜਾ ਮਾੜਾ ਸੇਕ ਆਉਂਦਾ।
ਮਾੜਾ ਮਾੜਾ ਹੀ ਆ।
ਇਹਨਾਂ ਤੇ ਮੈਂ ਬੋਰੀ ਦੇਤੀ ਉੱਤੇ।
ਆਹੋ। ਹਾਏ।
ਸਾਨੂੰ ਸੁੱਕਣੇ ਪਏ ਆ। ਇਹ ਗਿੱਲੀਆਂ ਉਹ ਸਲਾਬਾ ਚ ਅਸੀਂ ਧੁੱਪੇ ਬੈਠੇ
ਆਹੋ,
ਆ ਗਏ।
ਚਲੋ ਬਾਕੀ ਦੇਖਦੇ ਆ ਜਦੋਂ ਵਿਕਰਮ ਆਉਣਗੇ।
ਆ ਸੁੱਕੇ ਤੇ ਲੱਗਾ।
ਆਏ ਨੂੰ ਇਹਨਾਂ ਨੇ ਨੀ ਸੁਣਨੀ ਗੱਲ, ਬਾਅਦ ਚੋਂ ਆਪਦੇ ਵਾਰੀ ਨੀ ਸੁਣਦੇ ਇਹ ਗੱਲ,
ਇਹਨੂੰ ਸੁਣਿਆ ਹੀ ਨਹੀਂ, ਇੱਥੋਂ ਕੋ ਕਹਿਣਾ ਸੀ ਉਹਦੇ।
ਉਦੋਂ ਕਹਿ ਦੇਣਾ
ਉਹ ਮੈਂ ਕਿਹਾ ਸਾਰਾ ਜੀ ਏਦਾਂ ਹੀ ਸਮਾਨ ਨਹੀਂ ਚੱਕ ਲੈ ਜਾਣਾ।
ਕਿੰਨੇ ਹੈ।
ਹੋਰ ਉਹਨਾਂ ਨੇ ਇੱਥੇ ਆਪਾਂ ਕਹਿਣਾ ਆਪਾਂ ਇੱਧਰ ਨੂੰ ਰੱਖ ਦੇ ਪੈਂਦਾ ਹੈਗਾ।
ਸਹੀ ਗੱਲ ਆ।
ਤੇ ਦਿਮਾਗ 'ਚ ਨਹੀਂ ਆਇਆ।
ਚਲ ਕੋਈ ਨਾ, ਬੁਲਾਈਏ ਫੋਨ ਕਰਕੇ।
ਚੁੱਕੇ ਦਾ ਫੋਨ ਆਊਗਾ।
ਆਹੋ,
ਬਾਅਦ ਚ
ਆਹ ਵਾਲੇ ਸਾਰੇ ਉਧਰਲੀ ਸਾਈਡ ਰੱਖ।
ਇਹ ਚਲਵਾਣੇ ਦਾ।
ਹਾਂ, ਇਹਦੇ ਚ ਆਪਾਂ ਹਦਵਾਣੇ ਰੱਖ ਦਿੰਦੇ ਹਾਂ। ਆ ਲਓ ਜੀ, ਹੁਣ ਹਦਵਾਣੇ ਰੱਖੀਏ ਇੱਧਰ।
ਸਵੇਰੇ ਚੱਕਣ ਲੱਗਿਆ ਟੁੱਟ ਗਈ ਮੰਮਾ।
ਇਹ ਉਹੀ ਗੱਲ ਆ ਵੀ ਇਹ 'ਚ ਭਾਰ ਵਾ
ਹਾਂ। ਭਾਰ ਜਿਹਾ ਪੈ ਗਿਆ ਹਨਾ।
ਇਹ ਤਾਂ ਹੋਰ ਨਾ ਜ਼ਿਆਦਾ ਟੁੱਟ ਜਵੇ।
ਹਾਂ।
ਫਾਇਦਾ ਨਹੀਂ ਹੋਣਾ।
ਪਾਪਾ ਨੂੰ ਆ ਲੈਣ ਦੇ, ਪਾਪਾ ਦਿੰਦੇ, ਠੀਕ ਆ। ਕੱਟ ਕੇ ਸਾਰਾ ਹੁਣ ਫਿਰ।
ਮਾਮਾ, ਖੁਸ਼ੀ ਆ ਪੂਰੀ ਆ ਨਾ ਫੇ ਅੱਜ?
ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਖੁਸ਼ੀ ਸਾਰਿਆਂ ਨੂੰ।
Yes.
ਮਾਮਾ, ਮੈਂ ਗੱਲ ਕਰਦਾ ਸੀ, ਮੈਂ ਕਿਹਾ ਤੁਹਾਨੂੰ ਤਾਂ ਹੁਣ ਪਤਾ ਹੀ ਆ ਆਪਾਂ ਨੂੰ ਕਿੰਨੇ ਦਿਨ ਹੋ ਗਏ ਆ ਵੀ ਆਪਾਂ ਪੈਸੇ ਕਿੰਨੇ ਔਖੇ ਆ ਨਾ ਅਰੇਂਜ ਕੀਤੇ। ਮੈਂ ਕਿਹਾ ਸਾਥ ਨਹੀਂ ਦਿੱਤਾ ਨਾ ਕਿਸੇ ਨੇ।
ਹਾਂ,
ਹੁਣ ਸਭ ਨੇ ਮਤਲਬ ਸਭ ਦਾ ਪਤਾ ਲੱਗ ਗਿਆ।
ਬਿਲਕੁਲ ਬਿਲਕੁਲ
ਗਾਂਹ ਤੋਂ ਉੱਦਾਂ ਦੇ ਚੱਲਣਾ ਆਪਾਂ ਜਿੱਦਾਂ ਦਾ ਕੋਈ ਸਾਡੇ ਨਾਲ ਚੱਲਦਾ।
ਬਿਲਕੁਲ ਬਿਲਕੁਲ, ਇਹ ਤਾਂ ਹੱਥੋਂ ਹੱਥ ਹੀ ਆ।
ਸਹੀ ਕਿ ਨਹੀਂ ਮਾਮਾ? ਹੱਥ ਨੂੰ ਹੱਥ ਹੀ ਹੁੰਦੇ ਆ। ਹੁਣ ਆਪਾਂ ਵੀ ਉਹੀ ਚੱਲਣਾ। ਅਸੀਂ ਵੀ ਬੜੇ ਔਖੇ ਹੋ ਗਏ, ਆਪਣੇ ਕੰਨ ਕੁੰਨ ਸੁੰਨੇ ਕਰ ਲਏ ਆ।
ਹੋ ਗਿਆ।
ਸਹੀ ਕਿ ਨਹੀਂ ਮਾਮਾ?
ਹੋ ਗਿਆ, ਬਣ ਗਈ ਚੀਜ਼ ਬਣ ਗਈ।
ਗਲ ਵੀ ਸੁੰਨਾ ਕਰ ਲਿਆ ਸੀ ਅਸੀਂ, ਫਿਰ ਵੀ ਚੱਕ ਦਿੱਤਾ ਕੰਮ। ਸਹੀ ਕਿ ਨਹੀਂ?
ਹੂੰ।
ਇਹ ਜਿਹੜਾ ਕੰਨ, ਗਲ, ਹੱਥ ਦਿਨਾਂ 'ਚ ਹੀ ਆਪਾਂ ਭਰ ਦੇਣਾ ਫੇਰ।
ਮੈਂ ਕਿਹਾ ਕੌਣ ਕਰਦੇ ਆ ਗਲੇ ਤੇ ਹੁੰਦਾ ਉਹ ਦੇਖਿਆ ਮੇਰੇ ਵੀ।
ਹੋਰ ਸਾਰਾ ਕੁਝ ਹੋ ਜਾਣਾ ਸੈੱਟ ਹੌਲੀ ਹੌਲੀ। ਮਤਲਬ ਵੀ ਆਹੀ ਮਹੀਨਾ ਆ, ਫੇਰ ਦੁਬਾਰਾ ਸਾਰਾ ਕੁਝ ਸੈੱਟ। ਚਲੋ ਫਿਰ ਵੀ ਜਦੋਂ ਕੋਈ ਆਪਾਂ ਮਤਲਬ ਪਲਾਟ ਲੈਣਾ ਹੋਵੇ, ਕੁਝ ਵੀ ਹਨਾ, ਪੈਸੇ ਬੰਦੇ ਤੋਂ ਚਲੋ ਨਹੀਂ ਹੁੰਦੇ, ਫਿਰ ਵੀ ਬੰਦਾ ਚਲੋ ਆਪਣੇ ਕੋਲ ਜਿਹੜਾ ਆਪਾਂ ਗੋਲਡ ਬਣਾਈਦਾ ਹਨਾ, ਬੰਦਾ ਉਹ ਰੱਖ ਲੈਂਦਾ ਹਨਾ।
ਹੂੰ। ਹੂੰ। ਕੋਸ਼ਿਸ਼ ਕਰਦਾ ਬੰਦਾ।
ਉਹ ਬੰਦਾ ਚਲੋ ਰੱਖ ਰੁੱਖ ਕੇ ਆਪਾਂ ਗੋਲਡ ਦੀ ਚੈਨ ਚੂਨ ਮੇਰੀ ਸੀਗੀ, ਮੇਰੇ ਤੋਂ ਚੈਨ ਸੀਗੀ, ਅਸੀਂ ਮਤਲਬ ਮੰਮੀ ਦੀਆਂ ਵਾਲੀਆਂ ਸੀਗੀਆਂ, ਸਾਡੇ ਕੁਝ ਪੈਸੇ ਘੱਟ ਗਏ ਸੀ, ਸਾਡਾ ਨਹੀਂ ਕਿਸੇ ਨੇ ਸਾਥ ਦਿੱਤਾ।
ਹੂੰ।
ਸੋ ਅਸੀਂ ਦੋਨਾਂ ਨੇ, ਮੈਂ ਤੇ ਮੰਮੀ ਨੇ, ਅਸੀਂ ਆਪਣੀਆਂ ਦੋਨੇ ਚੀਜ਼ਾਂ ਰੱਖ ਕੇ ਅਸੀਂ ਆਪਣੇ ਪੈਸੇ ਆਪਣੇ ਮਤਲਬ ਪਲਾਟ ਦੇ ਕੀਤੇ ਪੂਰੇ ਹਨਾ। ਚਲੋ ਅਸੀਂ ਉਹ ਥੋੜ੍ਹੇ ਪੈਸੇ ਲਏ, ਆਪਾਂ ਜ਼ਿਆਦਾ ਨਹੀਂ ਲਏ, 50,000 ਰੁਪਈਆ ਦੋਨੇ ਚੀਜ਼ਾਂ ਆਪਾਂ ਬੈਂਕ 'ਚ ਰੱਖ ਦਿੱਤੀਆਂ। ਸੋ ਬਾਕੀ ਇੱਦਾਂ ਆ ਵੀ ਬੰਦੇ ਦਾ ਪਤਾ ਲੱਗ ਜਾਂਦਾ ਨਾ ਕੌਣ ਕਿੰਨਾ ਕੁ ਸਾਥ ਦੇਣ ਵਾਲਾ ਆ ਨਾ।
ਇਹ ਚੀਜ਼ਾਂ ਫੇਰ ਬਣ ਜਾਣੀਆਂ।
ਵੀ ਮਤਲਬ ਕੋਈ ਇਹ ਵੀ ਨਹੀਂ ਸੋਚਦਾ ਵੀ ਅਗਲਾ ਬੇਘਰ ਹੋਇਆ ਪਿਆ ਆ, ਵੀ ਅਸੀਂ ਚਲੋ ਉਹਦੀ ਸਪੋਰਟ ਕਰ ਦਈਏ। ਅਸੀਂ ਤਾਂ ਆਪਣੇ ਸਾਰਾ ਕੁਝ ਚਲੋ ਹਰੇਕ ਨੇ ਰੱਬ ਨੇ ਦਿੱਤਾ ਹੀ ਹੁੰਦਾ ਹਰੇਕ ਨੂੰ। ਚਲੋ ਸਾਡੇ ਕੋਲ ਨਹੀਂ ਸੀ, ਚਲੋ ਰੱਬ ਨੇ ਫਿਰ ਵੀ ਸਾਡੀ ਬਹੁਤ ਸੁਣੀ ਹੈ ਨਾ। ਉੱਦਾਂ ਮੈਂ ਇੱਕ ਹਿਸਾਬ ਲਾਇਆ ਵੀ ਹਰ ਇੱਕ ਨੂੰ ਆਪੋ ਆਪਣਾ ਹੀ ਹੁੰਦਾ ਆ ਯਾਰ, ਵੀ ਸਾਡਾ ਇੱਦਾਂ ਹੋ ਜੇ, ਸਾਡਾ ਇੱਦਾਂ ਹੋ ਜੇ, ਵੀ ਬਸ ਠੀਕ ਠਾਕ ਹੈ ਨਾ। ਚਲੋ ਬਾਕੀ ਮਾਲਕ ਸਭ ਨੂੰ ਦਵੇ, ਸਭ 'ਤੇ ਮਿਹਰ ਭਰੇ ਹੱਥ ਰੱਖੇ। ਤੇ ਚਲੋ ਜਿਨ੍ਹਾਂ ਨੇ ਆਪਾਂ ਨੂੰ ਹਾਂ ਵੀ ਕੀਤੀ ਸੀ ਪੈਸਿਆਂ ਨੂੰ, ਉਹਨਾਂ ਦੇ ਚਲੋ ਆਪਣਾ ਨਹੀਂ, ਚਲੋ ਹਨਾ, ਨਹੀਂ ਮਤਲਬ ਟਾਈਮ ਘੱਟ ਸੀ ਆਪਣੇ ਕੋਲ, ਉਹਨਾਂ ਨੂੰ ਜਲਦੀ ਚਾਹੀਦੇ ਸੀ, ਆਪਾਂ ਨਹੀਂ ਮਤਲਬ ਨਹੀਂ ਲਏ ਹਨਾ। ਗੱਲ ਇੱਦਾਂ ਸੀ, ਐਵੇਂ ਅਗਲੇ ਨੂੰ ਆਪਾਂ ਵਾਅਦਾ ਕਰਕੇ ਅਗਲੇ ਦੇ ਸਿਰ ਚੜ੍ਹਾ ਲੈਣੇ ਨਾ ਪ੍ਰੀਤ, ਉਹਨਾਂ ਬੈਟਰ ਆ ਫਿਰ ਆਪਾਂ ਆਪਣਾ ਹੀ ਜੋ ਵੀ ਆਪਣੇ ਕੋਲ ਮਾੜਾ ਮੋਟਾ ਬਣਦਾ ਸਰਦਾ ਸੀ, ਜਿਹੜੀ ਆਪਣੇ ਕੋਲ ਚੀਜ਼ ਹੋ ਜਾਵੇ ਚੀਜ਼ ਵਧੀਆ ਹੁੰਦੀ ਆ। ਬਾਕੀ ਤੇ ਤੁਹਾਨੂੰ ਸਾਰਿਆਂ ਨੂੰ ਕਿੱਦਾਂ, ਕਿੰਨੀ ਕੁ ਖੁਸ਼ੀ ਆ, ਕਿਵੇਂ ਲੱਗਾ, ਸਾਰਿਆਂ ਨੇ ਜ਼ਰੂਰ ਦੱਸਿਓ।